ਕੌਰ ਦੇ ਜਨਮ ਦੀ ਖੁਸ਼ੀ ਵਿੱਚ ਪਿੰਡ ਗਿਆਨਾ। ਬੀਬੀ ਦਵਿੰਦਰ ਕੌਰ ਪੁੱਤਰੀ ਭਾਈ ਮੇਜਰ ਸਿੰਘ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਮਿਲਣ ਦੀ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਪਿੰਡ ਭੈਣੀ ਬਾਘਾ। ਭਾਈ ਬੂਟਾ ਸਿੰਘ ਆਪਣੀ ਸੁਪੁੱਤਰੀ ਗੁਰਪ੍ਰੀਤ ਕੌਰ ਦੇ ਜਨਮ ਦੀ ਖੁਸ਼ੀ ਵਿੱਚ ਪਿੰਡ ਰਾਮਨਗਰ ਸਾਹੋਕੇ। ਭਾਈ ਗੁਰਪ੍ਰੀਤ ਸਿੰਘ ਸੁਪੁੱਤਰ ਭਾਈ ਗੁਰਤੇਜ ਸਿੰਘ ਸੁਪੁੱਤਰ ਕਾਕਾ ਅਗਮਪ੍ਰੀਤ ਸਿੰਘ ਜਨਮ ਦੀ ਖੁਸ਼ੀ ਵਿੱਚ ਮੰਡੀ ਕਾਲਾਂ ਵਾਲੀ। ਭਾਈ ਸਤਵਿੰਦਰ ਸਿੰਘ ਸੁਪੁੱਤਰ ਭਾਈ ਗੁਰਚਰਨ ਸਿੰਘ ਆਪਣੇ ਸੁਪੁੱਤਰ ਜਸਪ੍ਰੀਤ ਸਿੰਘ ਦੇ ਵਿਆਹ ਕਾਰਜ ਦੀ ਖੁਸ਼ੀ ਵਿੱਚ ਪਿੰਡ ਤਖਤਮੱਲ। ਭਾਈ ਰਾਮ ਸਿੰਘ ਆਪਣੇ ਪੋਤਰੇ ਕਾਕਾ ਮਨਿੰਦਰ ਸਿੰਘ ਸੁਪੁੱਤਰ ਭਾਈ ਨਿਰਮਲ ਸਿੰਘ ਦੇ ਜਨਮ ਦੀ ਖੁਸ਼ੀ ਵਿੱਚ ਪਿੰਡ ਤਲੋਕੇਵਾਲਾ। ਭਾਈ ਬਲਵੀਰ ਸਿੰਘ ਸੁਪੁੱਤਰ ਭਾਈ ਗੋਰੀ ਸਿੰਘ ਆਪਣੇ ਸੁਪੁੱਤਰ ਕਾਕਾ ਸਹਿਜਪ੍ਰੀਤ ਸਿੰਘ ਦੇ ਜਨਮ ਦੀ ਖੁਸ਼ੀ ਵਿੱਚ ਪਿੰਡ ਤਖਤਮੱਲ।